ਮਨ ਇੱਕ ਐਸੀ ਸੌਗਾਤ ਪਰਿਪੂਰਨ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ ਇਹਦੇ ਚੋਂ ਪ੍ਰਭੂ ਪ੍ਰਗਟ ਹੋ ਸਕਦਾ ਹੈ ਪਰ ਕਿਉਂ ਨਹੀਂ ਪ੍ਰਗਟ ਹੋ ਰਿਹਾ ਤਾਂ ਮਨ ਦੀਆਂ ਕੁਝ ਸਮੱਸਿਆਵਾਂ ਨੇ ਜਿਸ ਕਰਕੇ ਨਹੀਂ ਪ੍ਰਗਟ ਹੋ ਰਿਹਾ ਤਨ ਦੀ ਸਮੱਸਿਆ ਕਰਕੇ ਨਹੀਂ ਹੈ ਇੱਕ ਰੋਗੀ ਬੰਦਾ ਵੀ ਆਪਣੇ ਮਨ ਦੇ ਚੋਂ ਪ੍ਰਮਾਤਮਾ ਨੂੰ ਪ੍ਰਗਟ ਕਰ ਸਕਦਾ ਹੈ ਇੱਕ ਨੇਤਰਹੀਣ ਮਨੁੱਖ ਵੀ ਆਪਣੇ ਮਨ ਦੇ ਚੋਂ ਈਸ਼ਵਰ ਨੂੰ ਪ੍ਰਗਟ ਕਰ ਸਕਦਾ ਹੈ ਕਿਉਂਕਿ ਦੇਖਿਆ ਗਿਆ ਕਿਨੇ ਤਰਹੀਣ ਮਨੁੱਖ ਵੀ ਬੜੇ ਚੋਟੀ ਦੇ ਭਗਤ ਬਣੇ ਨੇ ਜੈਸੇ ਕਿ ਭਗਤ ਸੂਰਦਾਸ ਉਹਨਾਂ ਦਾ ਵਾਕ ਗੁਰਗੰਨ ਸਾਹਿਬ ਜੀ ਮਹਾਰਾਜ ਦੇ ਚ ਮੌਜੂਦ ਹੈ ਅਨਪੜ ਬੰਦਾ ਵੀ ਆਪਣੇ ਮਨ ਦੇ ਚੋਂ ਪ੍ਰਮਾਤਮਾ ਨੂੰ ਪ੍ਰਗਟ ਕਰ ਸਕਦਾ ਹੈ ਜੋ ਪ੍ਰਾਣੀ ਗੋਬਿੰਦ ਧਿਆਵੇ ਪੜਿਆ ਅਨ ਪੜਿਆ ਪਰਮਗਤ ਪਾਵੇ अगर कोई नाम प्राप्त नहीं कर सकया तो बारो कोई समस्या नहीं है समस्या अंदरूनी नहीं है वो मानसिक है आया ऐसे केड़े कारण ने के मन बचों नौ नाम प्रगट नहीं हो सकया गुरु नानक देव जी महाराज ने चार कारण का जिक्र किया है प्रथम मन मैला है दूसरा ਮਨ ਚੁੱਪ ਨਹੀਂ ਕਰਦਾ ਹਰ ਵਕਤ ਬੋਲਦਾ ਹੈ ਜ਼ਬਾਨ ਚੁੱਪ ਹੈ ਇਹ ਨਾ ਸਮਝਣਾ ਮਨ ਚੁੱਪ ਕਰੀ ਬੈਠਾ ਹੈ ਮਨ ਤੇ ਅੰਦਰ ਬੋਲ ਰਿਹਾ ਹੈ ਸ਼ਬਦਾਂ ਬੋਲ ਰਿਹਾ ਹੈ ਰਾਤ ਨੂੰ ਜਦ ਸੌਂ ਜਾਂਦੇ ਆ ਤਾਂ ਵੀ ਮਨ ਬੋਲਦਾ ਹੈ ਮਨ ਚੁੱਪ ਨਹੀਂ ਕਰਦਾ ਤੀਸਰੀ ਸਮੱਸਿਆ ਹੈ ਮਨ ਤ੍ਰਿਪਤ ਨਹੀਂ ਆਉਂਦਾ ਤਨ ਤ੍ਰਿਪਤ ਹੋ ਸਕਦਾ ਹੈ 체ਤੀ ਮਨ ਤ੍ਰਿਪਤ ਨਹੀਂ ਆਉਂਦਾ ਤੇ ਚੌਥਾ ਮੰਨ ਦੀ ਮੂਰਖਤਾ ਨਹੀਂ ਜਾਂਦੀ ਮੂਰਖਤਾ ਮੂਰਛਾ बेहੋਸ਼ੀ ਇੱਕ ਗਲਤੀ ਨੂੰ بار-बार ਕਰਨਾ ਇਹ ਮੂਰਖਤਾ ਹੈ ਮਨ ਇੱਕ ਤਰ੍ਹਾਂ ਦੀ ਭੁੱਲ ਨੂੰ بار-बार ਦੁਹਰਾਉਂਦਾ ਹੈ ਔਰ ਜੀਵਨ ਭਰ ਦੁਹਰਾਉਂਦਾ ਹੈ ਇਹ ਚਾਰ ਬੜੀਆਂ ਮੋਟੀਆਂ ਸਮੱਸਿਆਵਾਂ ਨੇ ਮਾਨਸਿਕ ਸਾਹਿਬ ਕਹਿੰਦੇ ਨੇ इसे ही मन दे चौं परमात्मा ने प्रगट होना है क्यों नहीं हो रहा प्रथम महिला है दूसरा चुप नहीं करता तीसरा त्रिपत नहीं आदा चौथा भूल ए बार बार करता है मूर्खता इसकी नहीं जाती हिंदुस्तान के तमाम प्राचीन संतान ने भी मन दिया मूल समस्याव चार ही मनिया ने इस करके है? ਮਨ ਦੇ ਚੋਂ ਉਹ ਨਉ ਨਿਦਨਾਮ ਪ੍ਰਗਟ ਨਹੀਂ ਹੁੰਦਾ ਤੇ ਮਨ ਮੂੜ ਹੋ ਜਾਂਦਾ ਹੈ। ਭਾਵ ਇਹ ਹਰ ਇੱਕਤ ਸੰਸਾਰ ਦਾ ਚਿੰਤਨ ਕਰ ਕਰਕੇ ਮੋਟੀ ਅਕਲ ਵਾਲਾ ਹੋ ਜਾਂਦਾ ਹੈ। ਭਗਤ ਕਬੀਰ ਜੀ ਦਾ ਇੱਕ ਬੜਾ ਸੁੰਦਰ ਸ਼ਲੋਕ ਹੈ। ਕਬੀਰ ਮੁਕਤ ਦਵਾਰਾ ਸੰਕੁਰਾ ਰਾਈ ਦਸੈ ਭਾਏ ਮਨ ਤੋ ਮੈ ਗਲ ਹੋਇ ਰਹਾ ਨਿਕਸਿਆ ਕਿਉਂ ਕਰ ਜਾਏ। ਆਪ ਕਹਿੰਦੇ ਜਿਹੜਾ ਧਰਮ ਦਾ ਦਵਾਰ ਹੈ ਪ੍ਰਭੂ ਦਾ ਦਵਾਰ ਹੈ ਮੁਕਤੀ ਦਾ ਦਰਵਾਜ਼ਾ ਹੈ ਉਹ ਰਾਈ ਦੇ ਦਾਣੇ ਦਾ ਦਸਵਾਂ ਹਿੱਸਾ ਹੈ ਹੁਣ ਖੁਦ ਤੁਸੀਂ ਅੰਦਾਜ਼ਾ ਲਗਾਓ ਕਿੰਨਾ ਕੁ ਬਣੇਗਾ ਸ਼ਾਇਦ ਹੁਰਦਬਿੰਤ ਬਿਨਾਂ ਦੇਖਿਆ ਵੀ ਨਾ ਜਾ ਸਕੇ ਇੰਨਾ ਬਾਰਿਕ ਮੁਕਤ ਦਵਾਰਾ ਸੰਕੁਰਾ ਰਾਈ ਦਸਵੇਂ ਭਾਏ ਰਾਈ ਦਾ ਦਾਣਾ ਇੱਕ ਬਹੁਤ ਛੋਟਾ ਦਾਣਾ ਹੁੰਦਾ ਹੈ ਤੇ ਹੁਣ ਉਸ ਦਾ ਦਸਵਾਂ ਹਿੱਸਾ ਕਰੀਏ ਧਰਮ ਦਾ ਦਵਾਰ ਪ੍ਰਮਾਤਮਾ ਦਾ ਦਵਾਰ ਮੁਕਤੀ ਦਾ ਦਵਾਰ ਇਤਨਾ ਸੁਕਸ਼ਮ ਹੈ ਛੋਟਾ ਹੈ ਕਬੀਰ ਮੁਕਤ ਦਵਾਰਾ ਸੰਕੁਰਾ ਰਾਈ ਦਸੈ ਭਾਏ ਮਨ ਤੋ ਮੈਗਲ ਹੋਇ ਰਹਾ ਨਿਕਸਿਆ ਕਿਉਂ ਕਰ ਜਾਏ ਮਨ ਹਾਥੀ ਹੋ ਗਿਆ ਮੈਗਲ ਕਹਿੰਦੇ ਨੇ ਹਾਥੀ ਤੇ ਹੁਣ ਜਦ ਮਨ ਹਾਥੀ ਹੈ ਉਸ ਦਰਵਾਜ਼ੇ ਚ ਕਿਸ ਤਰ੍ਹਾਂ ਲੰਘੇ ਉਸ ਦੁਆਰ ਚ ਕਿਸ ਤਰ੍ਹਾਂ ਲੰਘੇ ਦਰਸਲ ਕਬੀਰ ਨੇ ਆਪਣੇ ਢੰਗ ਨਾਲ ਸਮਝਾਇਆ ਹੈ ਕਬੀਰ ਜਿਸ ਇਲਾਕੇ ਦੇ ਚ ਰਹਿੰਦੇ ਸਨ ਬਨਾਰਸ ਦੇ ਚ ਉਸ ਪਾਸੇ ਹਾਥੀ ਆਮ ਸਨ ਤੇ ਬਨਾਰਸ ਤੀਰਥ ਹੋਣ ਕਰਕੇ ਬੜੇ ਬੜੇ ਸਾਧੂ ਤੇ ਸਮਰਾਟ ਰਜਵਾੜੇ ਹਾਥੀਆਂ ਦੇ ਉੱਤੇ ਬੈਠ ਕੇ ਦੀਗਤ ਯਾਤਰਾ ਤੇ ਆਉਂਦੇ ਸਨ ਔਰ ਇਸ਼ਨਾਨ ਕਰਕੇ ਵਾਪਸ ਜਾਂਦੇ ਸਨ ਹਾਥੀ ਆਮ ਸੀ ਬਨਾਰਸ ਦੇ ਵਿੱਚ بڑا ਮੋਟਾ ਜਾਨਵਰ بڑا ਭਾਰੀ ਜਾਨਵਰ ਤੋਂ ਆਪਨੇ ਬੰਦੇ ਦੀ ਅਕਲ ਬੰਦੇ ਦੀ ਮਤ ਦੀ ਤਸਵੀਰ ਦਿੱਤੀ ਹਾਥੀ ਨਾਲ ਜਿਸ ਤਰ੍ਹਾਂ ਹਾਥੀ ਮੋਟਾ ਹੈ ਇਸ ਤਰ੍ਹਾਂ ਬੰਦੇ ਦਾ ਮਨ ਮੋਟਾ ਹੈ ਸੋਚਣੀ ਮੋਟੀ ਹੈ ਅਕਲ ਮੋਟੀ ਹੈ ਮਨ ਤੋਂ ਮੈਗਲ ਹੋਇ ਰਿਹਾ ਨੇਕਸਿਆ ਕਿਉਂ ਕਰ ਜਾਏ ਇਕਾਗਰਤਾ ਬਖਸ਼ ਨੇ ਇਧਰ ਪੰਜਾਬ ਹਰਿਆਣਾ ਰਾਜਸਥਾਨ ਇਸ ਪਾਸੇ ਹਾਥੀ ਇਤਨਾ ਨਹੀਂ ਕਾਰਨ ਇੱਥੇ ਕੋਈ ਜੰਗਲ ਬਹੁਤ ਗਹਿਰੇ ਨਹੀਂ ਸਨ ਔਰ ਜੰਗਲਾਂ ਵਿੱਚ ਕੋਈ ਹਾਥੀ ਨਹੀਂ ਇੱਥੇ ਮੋਟਾ ਜਾਨਵਰ ਸੀ ਮੱਝ ਤੋਂ ਕਿਸੇ ਦੀ ਅਕਲ ਬੜੀ ਮੋਟੀ ਹੋਵੇ ਤਾਂ ਕਹਿ ਦਿੰਦੇ ਨੇ ਬੇਦੀ ਅਕਲ ਥੋੜੀ ਹੈ ਤੇ ਮੱਝ ਹੈ ਅੱਜ ਵੀ ਪੰਜਾਬ ਵਿੱਚ ਕਹਿੰਦੇ ਨੇ ਇਹ ਤੇ ਮੱਝ ਹੈ। ਅਕਲ ਨਹੀਂ ਹੈ ਇਸ ਦੀ। ਰਾਜਸਥਾਨ ਵਿੱਚ ਮੈਂ ਕਈਆਂ ਕੋਲ ਸੁਣਿਆ ਬਈ ਇਸ ਕੀ ਅਕਲ ਥੋੜੀ ਹੈ ਇਹ ਤਾਂ ਭੈਂਸ ਹੈ, ਭੈਂਸ ਇੰਦੀ ਚੇਂਜ ਕਹਿੰਦੇ ਨੇ। ਇਸ ਕੀ ਅਕਲ ਥੋੜੀ ਹੈ, ਇਹ ਤਾਂ ਭੈਂਸ ਹੈ। ਭਾਅ ਇਹਦੀ ਅਕਲ ਇਤਨੀ ਮੋਟੀ ਹੈ। ਇਹ ਮੋਟੀ ਗੱਲ ਸਮਝ ਸਕਦਾ ਹੈ ਬਾਰੀਕ ਨਹੀਂ। ਦੁਨੀਆਂ ਦੇ ਵਿੱਚ ਜਿੰਨੇ ਮਜ਼ਮੂਨ ਨੇ, ਧਰਮ ਸਭ ਤੋਂ ਇੱਕ ਬਾਰੀਕ ਮਜ਼ਮੂਨ ਹੈ। ਦੁਨੀਆਂ ਦੇ ਜਿਤਨੇ ਵੀ ਵਿਚਾਰ ਆ ਨੇ ਪਰਮਾਤਮਾ ਦੇ ਵਿਚਾਰ ਸਭ ਤੋਂ ਸੂਖਸ਼ਮ ਹੈ ਅਤੀ ਸੂਖਸ਼ਮ ਹੈ ਜੇ ਗਿਆਨ ਦੀਆਂ ਧਾਰਾਵਾਂ ਤਿੰਨ ਮੰਨ ਲਈਏ ਪਦਾਰਤ ਦਾ ਗਿਆਨ ਕਲਾ ਦਾ ਗਿਆਨ ਤੇ ਪਰਮਾਤਮਾ ਦਾ ਗਿਆਨ ਇਹ ਸਭ ਤੋਂ ਵਿਖਮ ਹੈ ਪਦਾਰਤ ਦਾ ਗਿਆਨ ਜਿਹਦੇ ਕੋਲ ਹੋਵੇ ਸੰਸਾਰ ਦਾ ਪ੍ਰਕਿਰਤੀ ਦਾ ਅਸੀਂ ਉਸ ਨੂੰ ਸੈਂਟਿਸਟ ਕਹਿ ਦਿੰਦੇ ਆ ਵਿਗਿਆਨਕ ਹੈ ਤੇ ਜਿਸ ਦੇ ਕੋਲ ਕਲਾ ਦਾ ਗਿਆਨ ਹੋਵੇ ਸੰਗੀਤ ਦਾ ਕਵਿਤਾ ਦਾ ਚਿੱਤਰ ਕਲਾ ਜਾਂ ਸੰਗਤ ਰਾਸ਼ੀ ਕੁਝ ਵੀ ਹੋਵੇ ਉਹਨ Wassi artist ਠਾਕਦੇ ਹੈ ਜਰਾ ਗਹਿਰਾ ਜੀਵਦਾ ਥੋੜੀ ਜੀਆਂ ਬਾਰੀਕ ਅਕਲ ਚਾਹੀਦੀ ਹੈ ਵੈਸੇ ਤੇ ਸਾਇੰਟਿਸਟ ਨੂੰ ਵੀ ਬਾਰੀਕ ਦਿਮਾਗ ਚਾਹੀਦਾ ਹੈ ਧਰਮ ਦਾ ਜੋ ਵਿਸ਼ਾ ਹੈ ਧਰਮ ਦਾ ਜੋ ਮਜ਼ਮੂਨ ਹੈ ਇਹ ਆਰਟ ਇਸ ਪਦਾਰਤ ਦੇ ਨਾਲੋਂ ਜ਼ਿਆਦਾ ਗਹਿਰਾ ਹੈ ਸੰਸਾਰ ਨਾਲੋਂ ਜ਼ਿਆਦਾ ਗਹਿਰਾ ਵਿਗਿਆਨ ਤੇ ਕਲਾ ਨਾਲੋਂ ਧਰਮ ਦਾ ਗਿਆਨ ਜ਼ਿਆਦਾ ਗਹਿਰਾ ਜ਼ਿਆਦਾ ਬਾਰੀਕ ਹੈ ਜਿੰਤਨੂੰ ਇੱਕ ਸਾਇੰਟਿਸਟ ਨੂੰ ਅਕਲ ਚਾਹੀਦੀ ਹੈ ਸੰਸਾਰ ਨੂੰ ਸਮਝਣ ਲਈ ਪਦਾਰਥ ਨੂੰ ਸਮਝਣ ਲਈ ਉਸ ਤੋਂ ਕੁਝ ਜ਼ਿਆਦਾ ਇਕਾਗਰਤਾ ਚਾਹੀਦੀ ਹੈ ਆਰਟ ਕਲਾ ਨੂੰ ਸਮਝਣ ਲਈ ਅਤੇ ਉਸ ਤੋਂ ਲੱਖਾਂ ਗੁਣਾ ਜ਼ਿਆਦਾ ਇਕਾਗਰਤਾ ਚਾਹੀਦੀ ਹੈ ਧਰਮ ਨੂੰ ਸਮਝਣ ਲਈ ਪਰਮਾਤਮਾ ਨੂੰ ਸਮਝਣ ਲਈ ਪਰਮਾਤਮਾ ਕੋਈ ਬੱਚਿਆਂ ਦੀ ਖੇਲ ਨਾ ਸਮਝ ਲੈਣੀ ਜਿਵੇਂ ਆਮ ਜਗਤ ਦੇ ਚੱਲਦਾ ਹੈ ਕਬੀਰ ਕਹਿੰਦੇ ਮੈਂ ਦੇਖਦਾ ਮਾਥੇ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਿਡੌਣਾ ਜਾਣਾ ਲੋਗਾ ਨੇ ਰੱਬ ਨੂੰ ਖਿਡਾਉਣਾ ਸਮਝਿਆ ਹੈ ਖੇਡਣਾ ਹੈ ਵਕਤ ਪਾਸ ਕਰਨਾ ਹੈ ਖੇਡ ਦੇ ਚ ਕੀ ਹੁੰਦਾ ਸਮਾਂ ਪਾਸ ਕਰਨਾ ਸਮਾ ਸਫਲ ਨਹੀਂ ਸਮਾਂ ਪਾਸ ਕਰਨਾ ਹੈ ਤੋ ਕਬੀਰ ਕੰਨ ਮੈਂ ਧਰਮ ਦੀ ਦੁਨੀਆ ਦੇ ਵਿੱਚ ਕੋਈ ਬਾਰੀਕੀ ਨਹੀਂ ਦੇਖਦਾ ਇਸ ਵਾਸਤੇ ਆਪਨੇ ਪਾਵਨ ਸ਼ਲੋਕ ਉਚਾਰਨ ਕੀਤਾ ਹੈ ਮੁਕਤ ਦਵਾਰਾ ਸੰਕੁਰਾ ਮੋਕਸ਼ ਦਵਾਰ ਧਰਮ ਦਵਾਰ ਪ੍ਰਮਾਤਮਾ ਦਾ ਦਵਾਰ ਸੰਕੀਰਣ ਹੈ ਛੋਟਾ ਹੈ ਸੂਖਸ਼ਮ ਹੈ ਮੁਕਤ ਦਵਾਰਾ ਸੰਕੁਰਾ ਰਾਈ ਦਸੈ ਭਾਏ ਪਰ ਮਨ ਤੋ ਮੈ ਗਲ ਹੋਇ ਰਹਾ ਨੇਕ ਸੇ ਉਹ ਕਿਉਂ ਕਰ ਜਾਏ ਮਨ ਤੇ ਹਾਥੀ ਹੋਇਆ ਪਿਆ ਇਹ ਹਾਥੀ ਉਸ ਦਰਵਾਜ਼ੇ ਚੋਂ ਨਿਕਲੇਗਾ ਤਾਂ ਕਿਸ ਤਰ੍ਹਾਂ ਨਿਕਲੇਗਾ ਮੁਸ਼ਕਲ ਹੈ ਇਹ ਪ੍ਰਮਾਤਮਾ ਤੱਕ ਪਹੁੰਚੇ ਇਸ ਦਰਵਾਜ਼ੇ ਤੋਂ ਲੰਘ ਕੇ ਤਾਂ ਔਖੀ ਗੱਲ ਹੈ ਕਬੀਰ ਦੇ ਕਹਿਣ ਦਾ ਮੁੱਦਾ ਇਤਨਾ ਹੀ ਹੈ ਕਿ ਬੰਦਿਆਂ ਦੀ ਜਿਹੜੀ ਸੋਚਣੀ ਹੈ ਚਿਤਵਨੀ ਹੈ ਅਕਲ ਹੈ ਇਹ ਮੋਟੀ ਹੈ ਇਸ ਸੰਸਾਰ ਨੂੰ ਸਮਝ ਸਕਦੀ ਹੈ ਨਿਰੰਕਾਰ ਨੂੰ ਨਹੀਂ ਪਦਾਰਥ ਨੂੰ ਸਮਝ ਸਕਦੀ ਹੈ ਪਰਮਾਤਮਾ ਨੂੰ ਨਹੀਂ ਹਰ ਵਕਤ ਸੰਸਾਰ ਦਾ ਚਿੰਤਨ ਕਰੀਏ ਤਾਂ ਸੰਸਾਰ ਅਸਥੂਲ ਹੈ ਮੋਟਾ ਹੈ ਪਦਾਰਥ ਅਸਥੂਲ ਨੇ ਅਕਲ ਮੋਟੀ ਹੋ ਜਾਂਦੀ ਹੈ ਫਿਰ ਇਹ ਮੋਟੀਆਂ ਗੱਲਾਂ ਸਮਝ ਸਕਦੀ ਹੈ ਬਾਰੀਕ ਨਹੀਂ ਤੇ ਨਿਰੰਕਾਰ ਦਾ ਘੜੀ-ਦੋ ਘੜੀ ਚਿੰਤਨ ਕਰੀਏ ਔਰ ਰੋਜ਼ ਕਰੀਏ ਤਾਂ ਅਕਲ ਬਾਰੀਕ ਹੁੰਦੀ ਹੈ ਮਤ ਸੂਖਸ਼ਮ ਹੁੰਦੀ ਹੈ ਬਾਰੀਕ ਮਤ ਹੁੰਦੀ ਹੈ ਸੂਖਸ਼ਮ ਮਤੀ ਉਸ ਦਰਵਾਜ਼ੇ ਚ ਲੰਘ ਸਕਦੀ ਭਾਵ ਪ੍ਰਮਾਤਮਾ ਨੂੰ ਸਮਝ ਸਕਦੀ ਹੈ ਦੂਸਰੀ ਮਤ ਨਹੀਂ ਹਰ ਪਰਿਉ ਸੁਆਮੀ ਕੇ ਦਵਾਰੇ ਦੀਜੇ ਬੁੱਧ ਵਿਵੇਕਾ ਹੈ ਪਰੇ ਪੂਰਨ ਪ੍ਰਮਾਤਮਾ ਤੋ ਵਿਵੇਕ ਸ਼ੀਲ ਬੁੱਧ ਦੇ ਤਾਕਿ ਤੈਨੂੰ ਸਮਝ ਸਕੇ ਹੈ ਸਾ ਮਤ ਦੇਓ ਦਿਆਲ ਪ੍ਰਭ ਜਿਤ ਤੁਮੇ ਅਰਾਧਾ ਐਸੀ ਮਤ ਦੇ ਕਿ ਤੇਰੀ ਆਰਾਧਨਾ ਕਰ ਸਕਾਂ ਤੇਰਾ ਨਾਮ ਜਪ ਸਕਾਂ ਤੇਰੀ ਵਿਚਾਰ ਕਰ ਸਕਾਂ ਤੋਂ ਉਸ ਲਈ ਬੜੀ ਬਾਰੀਕ ਮਤ ਚਾਹੀਦੀ ਏ ਤਾਂ ਮੈਂ ਇਤਨੀ ਅਰਜ਼ ਕਰਦੇ ਆਂ ਦੁਨੀਆਂ ਦੇ ਵਿੱਚ ਕੋਈ ਮਜ਼ਮੂਨ ਇਤਨਾ ਬਾਰੀਕ ਨਹੀਂ ਜਿੰਨਾ ਕਿ ਧਰਮ ਹੈ ਸੰਸਾਰ ਨੂੰ ਸਮਝਣ ਵਾਸਤੇ ਜਿਹੜੀ ਅਕਲ ਚਾਹੀਦੀ ਏ ਉਸ ਤੋਂ ਵੀ ਹਜ਼ਾਰਾਂ ਗੁਣਾ ਬਾਰੀਕ ਅਕਲ ਚਾਹੀਦੀ ਏ ਪ੍ਰਮਾਤਮਾ ਨੂੰ ਸਮਝਣ ਲਈ ਈਸ਼ਵਰ ਨੂੰ ਸਮਝਣ ਲਈ ਐਸ ਵਾਸਤੇ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੱਥਾ ਟੇਕਦੇ ਆਂ ਅਜ਼ਾਰਾਂ ਸ਼ਬਦ ਨੇ ਸਮਝ ਤੋਂ ਪਰੇ ਨੇ ਮਹਾਰਾਜ ਆਪ ਵੀ ਕਹਿੰਦੇ ਨੇ ਕਿ ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮੁਖ ਹੋਏ ਕੋਈ ਵਿਰਲੇ ਨਹੀਂ ਜੋ ਬਾਣੀ ਦੀ ਵਿਚਾਰ ਕਰਨ ਬਾਣੀ ਨੂੰ ਸੋਚਣ ਤਾਂ ਇਤਨੀ ਮੈਂ ਅਰਸ਼ ਕਰਦੇ ਆ ਵਿਚਾਰ ਦੇ ਬਦਲਦੇ ਆਈ ਸਾਡੀ ਦੁਨੀਆ ਬਦਲਦੀ ਏ ਉਂਝ ਨਹੀਂ ਮਨ ਦੇ ਬਦਲਦੇ ਆਈ ਸਭ ਕੁਝ ਬਦਲਦਾ ਹੈ Hindu ਹੋਣਾ ਇੱਕ ਮਨ ਹੈ ਸਿੱਖ ਹੋਣਾ ਇਕ ਮਨ ਹੈ ਅੱਜ ਇੱਕ ਹਿੰਦੂ ਮੁਸਲਮਾਨ ਬਣ ਜਾਂਦਾ ਹੈ ਤਾਂ ਕੀ ਬਦਲ ਗਿਆ ਕੋਈ ਹੱਥ ਪੈਰ ਬਦਲ ਗਏ ਮੂੰਹ ਮੱਥਾ ਬਦਲ ਗਿਆ ਕੁਝ ਵੀ ਨਹੀਂ ਬਦਲਿਆ ਮਨ ਬਦਲ ਗਿਆ ਸੋਚਣੀ ਬਦਲ ਗਈ ਵਿਚਾਰ ਬਦਲ ਗਏ ਤੋ ਇਹ ਮੁਸਲਮਾਨ ਹੋ ਗਿਆ ਅੱਜ ਇੱਕ ਮੁਸਲਮਾਨ 크੍ਰਿਸਚੀਅਨ ਹੋ ਜਾਂਦਾ ਹੈ ਈਸਾਈ ਹੋ ਜਾਂਦਾ ਹੈ ਤੋ ਕੀ ਬਦਲ ਗਿਆ ਖੂਨ ਬਦਲ ਗਿਆ ਕੀ ਹੱਡੀਆਂ ਬਦਲ ਗਈਆਂ ਕਿਆ ਉਸ ਦੇ ਅੰਦਰ ਦਾ ਮਾਸ ਬਦਲ ਗਿਆ ਕੁਝ ਵੀ ਨਹੀਂ ਬਦਲਿਆ ਵਿਚਾਰ ਬਦਲ ਗਏ ਨੇ ਸਿੱਖ ਹੋਣਾ ਇੱਕ ਵਿਚਾਰ ਹੈ ਸਿੱਖੀ ਸਿੱਖਿਆ ਗੁਰੂ ਵਿਚਾਰ ਜੋ ਗੁਰੂ ਦੀ ਵਿਚਾਰ ਦੇ ਮੁਤਾਬਕ ਜੀ ਰਿਹਾ ਹੈ ਸਿੱਖ ਹੈ ਜੋ ਨਹੀਂ ਜੀ ਰਿਹਾ ਨਹੀਂ ਸਿੱਖ ਹੈ ਕਿਉਂਕਿ ਸਿੱਖ ਦਾ ਤੇ ਜਨਮ ਹੀ ਵਿਚਾਰਤ ਹੈ ਮੈਰਜ਼ ਕਰਾ ਬੰਦਾ ਉਦੋਂ ਹੀ ਬਦਲਦਾ ਹੈ ਜਦ ਉਸ ਦੇ ਵਿਚਾਰ ਬਦਲਦੇ ਨੇ ਜਦ ਦੁਨੀਆ ਕਹਿੰਦੀ ਹੈ ਇਹ ਮਨਮੁਖ ਹੁੰਦਾ ਸੀ ਗੁਰਮੁਖ ਹੋ ਗਿਆ ਤੇ ਜਦ ਮਨਮੁਖ ਸੀ ਤੇ ਕੋਈ ਸਿਰ ਤੇ ਸਿੰਗ ਲੱਗੇ ਹੋਏ ਸਨ ਅੱਜ ਗੁਰਮੁਖ ਹੋ ਗਿਆ ਤਾਂ ਕੋਈ ਮੋਰ ਦੇ ਪੰਖ ਲੱਗ ਗਏ ਨੇ ਨਹੀਂ ਵਿਚਾਰ ਬਦਲ ਗਏ ਨੇ ਸੋਚਣੀ ਬਦਲ ਗਈ ਹੈ ਤਸਵੀਰ ਉਮੀਦਾਂ ਕੀ ਆਇਨਾ ਮਲਾਲੋਂ ਕਾ ਇਨਸਾਨ ਜਿਸੇ ਕਹਤੇ ਹਨ ਮੁਹੱਸ਼ਰ ਹੈ ਖਿਆਲਾਂ ਕਾ ਬੰਦਾ ਕੀ ਹੈ ਖਿਆਲਾਂ ਦਾ ਇਕੱਠ ਖਿਆਲ ਬਦਲ ਗਏ ਬੰਦਾ ਬਦਲ ਗਿਆ ਵਿਚਾਰ ਬਦਲ ਗਏ ਬੰਦਾ ਬਦਲ ਗਿਆ ਮਨ ਬਦਲ ਗਿਆ ਸਭ ਕੁਝ ਬਦਲ ਜਾਂਦਾ ਹੈ ਮਨ ਦੇ ਬਦਲਦਿਆਂ ਸਭ ਕੁਝ ਬਦਲ ਜਾਂਦਾ ਹੈ ਵਿਚਾਰ ਦੇ ਬਦਲਦਿਆਂ ਸਭ ਕੁਝ ਬਦਲ ਜਾਂਦਾ ਹੈ ਵਿਚਾਰ ਚੱਲਦੇ ਨੇ ਮਸਤਕ ਦੇਚ ਇਸ ਵਾਸਤੇ ਧਾਰਮਿਕ ਦੁਨੀਆ ਦੇਚ ਮੱਥਾ ਝੁਕਾਣ ਦੀ ਮੱਥਾ ਟੇਕਣ ਦੀ ਰਸਮ ਪਰਚਲ ਤੋਈ ਸਾਰੀ ਦੁਨੀਆ ਚ ਇਸਲਾਮ ਵੀ ਸਜਦਾ ਕਰਦਾ ਉਹ ਤੇ ਬਾਰ-ਬਾਰ ਨਮਾਜ਼ ਦੇ ਚ ਮੱਥਾ ਟੇਕਦੇ ਨੇ ਹਿੰਦੂ ਜਗਤ ਸਿੱਖ ਜਗਤ ਜੈਨ ਬੋਧ ਸਭ ਨਮਸਕਾਰ ਕਰਦੇ ਨੇ ਮੱਥਾ ਟੇਕਣ ਦਾ ਇਤਨਾ ਹੀ ਮਤਲਬ ਹੈ ਕਿ اے ਗੁਰੂ ਹੁਣ ਤੂੰ ਆਪਣੀ ਵਿਚਾਰ ਸਾਨੂੰ ਦੇ ਤਾਂ ਕਿ ਨਿਰੰਕਾਰ ਨੂੰ ਸਮਝ ਸਕੇ ਅਸੀਂ ਆਪਣੀਆਂ ਵਿਚਾਰਾਂ ਨਾਲ ਤੇ ਨਹੀਂ ਸਮਝ ਸਕੇ ਤੂੰ ਆਪਣੀ ਵਿਚਾਰ ਦੇ ਤੇ ਗੁਰੂ ਕਹਿੰਦਾ ਵੀ ਹੈ ਤੂੰ ਮੇਰੀ ਮਤ ਲੈ ਜਾ ਮੇਰੀ ਸੋਚਣੀ ਲੈ ਜਾ ਮੇਰੇ ਵਿਚਾਰ ਲੈ ਜਾ ਬੜੀ ਕੀਮਤੀ ਪੰਕਤੀ ਹੈ ਗੁਰ ਕੀ ਮਤ ਤੋਂ ਲੈ ਆਨੇ ਭਗਤ ਬਿਨਾ ਬਹੁ ਡੂਬੇ ਸਿਆਣੇ ਮਨੁੱਖ ਆਪਣੀ ਮਤ ਨਾਲ ਭਗਤੀ ਨਹੀਂ ਕਰ ਸਕਦਾ ਗੁਰੂ ਦੀ ਮਤ ਨਾਲ ਹੀ ਕਰ ਸਕੇਗਾ ਤੇ ਗੁਰੂ ਕਹਿੰਦਾ ਤੂੰ ਮੇਰੀ ਮਤ ਲੈ ਜਾ ਮੇਰੀ ਸੋਚਣੀ ਲੈ ਜਾ ਮੇਰੇ ਵਿਚਾਰਾਂ ਨੂੰ ਲੈ ਜਾ ਗੁਰ ਕੀ ਮਤ ਤੋਂ ਲੇ ਆਣੇ ਭਗਤ ਬੇਨਾ ਬਉ ਡੋਬੇ ਸਿਆਣੇ ਕਹਿੰਦੇ ਨੇ ਮਨੁੱਖ ਧਨ ਗੁਰੂ ਦੇ ਅੱਗੇ ਰੱਖ ਦਿੰਦਾ ਹੈ ਸੰਪਦਾ ਰੱਖ ਦਿੰਦਾ ਹੈ ਪ੍ਰਸ਼ਾਦ ਰੱਖਦਾ ਹੈ ਫੁੱਲ ਫਲ ਰੱਖਦਾ ਹੈ ਬਸਤਰ ਰੱਖਦਾ ਹੈ ਆਪਣਾ ਮਨ ਭੇਟ ਕਰਨ ਤੋਂ ਸੰਕੋਚ ਕਰਦਾ ਹੈ ਹਮੇਸ਼ਾ ਸਭ ਤੋਂ ਵੱਡੀ ਭੇਟਾ ਪਤਾ ਕੀ ਹੈ ਆਪਣਾ ਮਨ ਰੱਖਣਾ ਸਭ ਤੋਂ ਵੱਡੀ ਭੇਟਾ ਕੀ ਆਪਣੇ ਵਿਚਾਰ ਭੇਟ ਕਰ ਦੇਣੇ ਗੁਰੂ ਕਹਿੰਦਾ ਇਹ ਭੇਟ ਕਰ ਮੇਰੀ ਮਤ ਲੈ ਜਾ ਪਰ ਆਪਣੀ ਮਤ ਭੇਟ ਕਰ ਤਿਆਗੇ ਮਨ ਕੀ ਮਤੜੀ ਵਿਸਾਰੇ ਦੂਜਾ ਪਾਉ ਜਿਓ ਬੰਦਾ ਸਭ ਕੁਝ ਭੇਟ ਕਰ ਛੱਡਦਾ ਹੈ ਔਰ ਕਰਦਾ ਹੈ ਆਪਣੀ ਮਤ ਭੇਟ ਨਹੀਂ ਕਰਦਾ ਕਾਰਨ मनोचंतक ਵੀ ਕਹਿੰਨ ਕਿ ਮਨੁੱਖ ਨੂੰ ਆਪਣੇ ਤਨ ਨਾਲੋਂ ਵੀ ਆਪਣੀ ਸੋਚਣੀ ਦੀ ਜ਼ਿਆਦਾ ਪਕੜ ਹੈ ਜ਼ਿਆਦਾ ਮਮਤਾ ਹੈ ਆਪਣੇ ਵਿਚਾਰਾਂ ਦੇ ਨਾਲ ਜ਼ਿਆਦਾ ਮਮਤਾ ਹੈ ਬੰਦੇ ਦੇ ਤਨ ਨੂੰ ਕਿਸੇ ਤੋਂ ਸੱਟ ਲੱਗ ਜਾਏ ਸ਼ਾਇਦ ਬਰਦਾਸ਼ਤ ਵੀ ਕਰੇ ਪਰ ਉਹਦੇ ਵਿਚਾਰਾਂ ਤੇ ਕੋਈ ਜ਼ਰਬ ਪੁਚਾਵੇ ਝੋਟ ਕਰੇ ਖੰਡਨ ਕਰੇ ਤੜਪ ਉੱਠਦਾ ਹੈ ਕਹਿੰਦਾ ਹੈ ਇਸ ਨੇ ਮੇਰੇ ਵਿਚਾਰਾਂ ਦਾ ਖੰਡਨ ਕੀਤਾ ਇਹਨੇ ਮੇਰੀ ਗੱਲ ਕੱਟ ਦਿੱਤੀ ਹੈ ਮਨੁੱਖ ਨੂੰ ਆਪਣੇ ਤਨ ਨਾਲੋਂ ਵੀ ਆਪਣੀ ਸੋਚਣੀ ਨਾਲ ਜ਼ਿਆਦਾ ਮਮਤਾ ਹੈ ਮਨੁੱਖ ਨੂੰ ਆਪਣੇ ਸਰੀਰ ਨਾਲੋਂ ਵੀ ਆਪਣੇ ਵਿਚਾਰਾਂ ਨਾਲ ਜ਼ਿਆਦਾ ਮਮਤਾ ਹੈ ਸਭ ਕੁਝ ਭੇਟ ਕਰ ਸਕਦਾ ਹੈ ਸੋਨਾ ਕਰ ਦਿੰਦਾ ਹੈ ਚਾਂਦੀ ਕਰ ਦਿੰਦਾ ਹੈ ਧਨ ਭੇਟ ਕਰਦਾ ਹੈ ਅਨਭੇਟ ਕਰਦਾ ਹੈ ਬਸਤਰ ਭੇਟ ਕਰਦਾ ਹੈ ਜਦ ਗੁਰੂ ਕਹੇ ਹੁਣ ਮਨ ਭੇਟ ਕਰ ਮੁਸ਼ਕਿਲ ਹੋ ਜਾਂਦੀ ਹੈ ਕੱਲ ਮਤ ਭੇਟ ਕਰ ਕਾਰਨ ਆਪਣੀ ਮਤ ਦੇ ਮੁਤਾਬਕ ਮਨੁੱਖ ਸਰੀਰ ਜੋ ਹੈ ਸ਼ਰਾਬ ਪੀ ਸਕਦਾ ਕੋਈ ਰੋਕ ਨਹੀਂ ਹੈ ਨਾ ਸਮਾਜ ਦੀ ਰੋਕ ਹੈ ਨਾ ਕਾਨੂੰਨ ਦੀ ਰੋਕ ਹੈ ਭਾਵੇਂ ਸਾਰਾ ਦਿਨ ਪੀਵੇ ਕੋਈ ਰੋਕ ਨਹੀਂ ਹੈ ਆਪਣੀ ਮੱਦ ਦੇ ਮੁਤਾਬਕ ਪੀ ਸਕਦਾ ਹੈ ਪਰ ਜੇ ਗੁਰੂ ਦੀ ਮਤ ਲੈ ਜਾਏ ਫਿਰ ਨਹੀਂ ਪੀ ਸਕਦਾ ਓਛਾ ਮਦ ਮੂਲ ਨ ਪੀਜੇ ਜੇ ਕਾ ਪਾਰਵਸਾਏ ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਾਕ ਓ ਸੂਖਸ਼ਮ ਤੰਤੂ ਟੁੱਟ ਜਾਂਦੇ ਨੇ ਮਤ ਦੇ ਚਾ ਜੋ ਪਰਮਾਤਮਾ ਨੂੰ ਅਨੁਭਵ ਕਰਦੇ ਨੇ ਸ਼ਰਾਬ ਦੇ ਨਾਲ ਕਿਸੇ ਵੀ ਨਸ਼ੇ ਨਾਲ ਤਾਂ ਸਾਇਬ ਕਹਿੰਦੇ ਨੇ ਇਹ ਹੋਛਾ ਮਦ ਇਹ ਹੋਛਾ ਨਸ਼ਾ ਨਾ ਕਰ ਤੇ ਹੁਣ ਕੋਈ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਵੀ ਟੇਕੇ ਤੇ ਸ਼ਰਾਬ ਵੀ ਪੀਵੇ ਉਹਦਾ ਮੱਥਾ ਟੇਕਣਾ ਪਖੰਡ ਨਹੀਂ ਤੇ ਹੁਰਕੀ ਹੈ ਧੋਖਾ ਨਹੀਂ ਤੇ ਹੁਰਕੀ ਹੈ ਉਹ ਤਾਂ ਬਿਲਕੁਲ ਪਖੰਡ ਹੈ ਜਿਨ੍ਹਾਂ ਪੰਗਤੀਆਂ ਨੂੰ ਮੱਥਾ ਪੇਟ ਟੇਕਦਾ ਪਰ ਮਨ ਦਾ ਵੀ ਨਹੀਂ ਪਿਆ ਇਹ ਤੇ ਦਿਖਾਵਾ ਐਵੇਂ ਕਰਦਾ ਪਿਆ ਮਤ ਧਿਕਣਾ ਸਿਰਫ ਪਕੰਡ ਹੋ ਗਿਆ ਔਰ ਕੀ ਹੋ ਗਿਆ ਆਪਣੀ ਮਤ ਦੇ ਮੁਤਾਬਕ ਬੰਦਾ ਸ਼ਰਾਬ ਪੀ ਸਕਦਾ ਹੈ ਪਰ ਗੁਰੂ ਦੀ ਮਤ ਦੇ ਮੁਤਾਬਕ ਨਹੀਂ ਪੀ ਸਕਦਾ ਆਪਣੀ ਮਤ ਦੇ ਮੁਤਾਬਕ ਮਨੁੱਖ ਝੂਠ ਬੋਲ ਸਕਦਾ ਹੈ ਜ਼ਬਰ ਕਰ ਸਕਦਾ ਹੈ ਤਸ਼ੱਦਦ ਕਰ ਸਕਦਾ ਹੈ ਬੇਇਨਸਾਫੀ ਕਰ ਸਕਦਾ ਹੈ ਚੋਰੀ ਯਾਰੀ ਕਰ ਸਕਦਾ ਹੈ ਪਰ ਜੇ ਗੁਰੂ ਦੀ ਮਤ ਲੈ ਜਾਏ ਨਹੀਂ ਕਰ ਸਕਦਾ ਆਪਣੇ ਮਤ ਦੇ ਮੁਤਾਬਕ ਮਨੁੱਖ ਕੇਸਾਂ ਵਿੱਚ ਉਸ ਤਰ੍ਹਾਂ ਫੇਰ ਸਕਦਾ ਹੈ ਕੈਂਚੀ ਫੇਰ ਸਕਦਾ ਕੋਈ ਰੋਕ ਨਹੀਂ ਨਹੀਂ ਨਾ ਕਾਨੂੰਨ ਦੀ ਰੋਕ ਹੈ ਨਾ ਸਮਾਜ ਦੀ ਰੋਕ ਹੈ ਪਰ ਗੁਰੂ ਦੀ ਮਤ ਲੈ ਜਾਏ ਫਿਰ ਕੰਗਾ ਫੇਰ ਸਕਦਾ ਹੈ ਕੈਂਚੀ ਨਹੀਂ ਫੇਰ ਸਕਦਾ ਉਸ ਤਰ੍ਹਾਂ ਨਹੀਂ ਫੇਰ ਸਕਦਾ ਇੰਨੀ ਮੈਂ ਅਰਜ਼ ਕਰਦੇ ਆ ਆਪਣੀ ਮਤ ਦੇ ਮੁਤਾਬਕ ਮਨੁੱਖ ਕਿਸੇ ਨੂੰ ਧੋਖਾ ਦੇ ਸਕਦਾ ਹੈ ਹੰਕਾਰ ਕਰ ਸਕਦਾ ਹੈ ਪਰ ਜੇ ਗੁਰੂ ਦੀ ਮਤ ਲੈ ਜਾਏ ਫਿਰ ਧੋਖਾ ਦੇਣਾ ਔਖਾ ਹੈ ਤੋ ਬੰਦਾ ਮੱਥਾ ਟੇਕ ਕੇ ਆਪਣੀ ਮੱਤ ਚੁੱਕ ਲੈਂਦਾ ਨਹੀਂ ਰੱਖਦਾ ਮੈਂ ਗੁਰਦੁਆਰਾ ਸੇਸਗੰਜ ਸਾਹਿਬ ਦੇ ਵਿੱਚ ਇੱਕ ਐਸਾ ਸੱਜਣ ਵੀ ਦੇਖਿਆ ਸੀ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਮੈਨੂੰ ਭੁੱਲਦਾ ਨਹੀਂ ਉਹ ਹੱਥ ਦੇ ਵਿੱਚ ਦਮੜਾ ਰੱਖਦਾ ਸੀ ਮੱਥਾ ਟੇਕਣ ਵਾਸਤੇ ਲੈਂਦਾ ਸੀ ਪਰ ਮੱਥਾ ਟੇਕ ਕੇ ਦਮੜਾ ਰੱਖ ਕੇ ਚੁੱਕ ਲੈਂਦਾ ਸੀ ਰੱਖਦਾ ਨਹੀਂ ਸੀ ਇੱਕ ਦਿਨ ਮੇਰੀਆਂ ਨਿਗਾਹਾਂ ਪੈ ਗਈਆਂ ਕਿਉਂਕਿ ਉੱਥੇ ਸਟੇਜ ਹੈ ਨਾ ਬਿਲਕੁਲ ਐਨ ਸਾਹਮਣੇ ਬਣੀ ਹੋਈ ਹੈ ਜੋ ਮੱਥਾ ਟੇਕਦਿਆਂ ਬਿਲਕੁਲ ਨਿਗਾਹ ਉੱਪਰ ਪੈਂਦੀ ਹੈ ਮੈਂ ਕਿ ਹੱਦ ਹੋ ਗਈ ਇਹ ਅਜੀਬੋ ਗਰੀਬ ਬੰਦਾ ਔਰ ਚੰਗਾ ਧਨਾੜ ਹੈ ਪੜਾ ਲਿਖਾ ਹੈ ਸਿਆਣਾ ਹੈ ਐਸਾ ਕਿਉਂ ਕਰਦਾ ਹੈ ਉਸ ਨੂੰ ਵੀ ਬੋਧ ਹੋ ਗਿਆ ਵੀ ਮਸਕੀਨ ਹੋਣ ਦੀ ਨਿਗਾਹ ਮੇਰੇ ਤੇ ਪੈ ਗਈ ਹੈ ਔਰ ਉਸ ਦਾ ਰੋਜ਼ ਦਾ ਹੋਈ ਕੰਮ ਇੱਕ ਦਿਨ ਮੇਰੇ ਕਮਰੇ 'ਚ ਆ ਗਿਆ ਕਹਿੰਦੇ ਗੈਨੀ ਜੀ ਖਾਲੀ ਹੱਥ ਮੱਥਾ ਟੇਕਣ ਨੂੰ ਜੀ ਨਹੀਂ ਕਰਦਾ। ਤਾਂ ਮੈਂ ਕਿ ਫਿਰ ਰੱਖ ਕੇ ਚੁੱਕ ਕਿਉਂ ਲੈਂਦਾ ਉਹ ਕਹਿੰਦੇ ਰੱਖਣ ਨੂੰ ਵੀ ਜੀ ਨਹੀਂ ਕਰਦਾ। ਰੱਖਣ ਨੂੰ ਵੀ ਜੀ ਨਹੀਂ ਕਰਦਾ। ਪਤਾ ਨਹੀਂ ਠੀਕ ਖਰਚ ਹੋਵੇਗੇ ਕਿ ਨਹੀਂ ਖਰਚ ਹੋਵੇਗੇ ਮੈਂ ਬਾਅਦ ਵਿੱਚ ਬਾਹਰ ਦੇ ਦੇਣਾ ਕਿਸੇ ਨੂੰ। ਮੈਂ ਕਹ ਨਹੀਂ। ਉਸ ਲਈ ਤੂੰ ਆਪਣੀ ਮਰਜ਼ੀ ਨਹੀਂ ਚਲਾ ਸਕਦਾ ਜਦ ਭੇਟ ਕਰ ਦਿੱਤੀ ਕਰ ਦਿੱਤੀ। ਜੇ ਰੱਖ ਦਿੱਤਾ ਤਾਂ ਰੱਖ ਦਿੱਤਾ। ਇਸ ਤਰ੍ਹਾਂ ਦਾ ਮੈਂ ਇੱਕੋ ਹੀ ਬੰਦਾ ਦੇਖਿਆ ਜੋ ਧਨ ਰੱਖ ਕੇ ਚੁੱਕ ਲੈਂਦਾ ਸੀ ਐਸੇ ਸਾਰੇ ਹੀ ਨੇ ਜੋ ਆਪਣੀ ਮਤ ਰੱਖ ਕੇ ਮਤ ਚੁੱਕ ਲੈਂਦੇ ਨੇ ਨਹੀਂ ਭੇਟ ਕਰਦੇ ਆਪਣੀ ਮਤ ਸਾਰੇ ਹੀ ਨੇ ਮੱਥਾ ਟੇਕਦੇ ਨੇ ਕੌਣ ਆਪਣੀ ਮਤ ਭੇਟ ਕਰਦਾ ਹੈ ਤਿਆਗੇ ਮਨ ਕੀ ਮਤੜੀ ਵਿਸਾਰੇ ਦੂਜਾ ਭਾਉ ਜੀ ਆਪਣੀ ਮਤ ਇੱਥੇ ਰੱਖ ਕੇ ਜਾ ਆਪਣੀ ਸੋਚਣੀ ਇੱਥੇ ਰੱਖ ਕੇ ਜਾ ਹਰਮਨ ਉਹ ਆਪਣੀ ਸੋਚ ਨਹੀਂ ਰੱਖਦਾ ਆਪਣੀ ਮਤ ਇੱਥੇ ਨਹੀਂ ਰੱਖਦਾ ਔਰ ਗੁਰੂ ਫਿਰ ਆਪਣੀ ਮਤ ਦਿੰਦਾ ਨਹੀਂ ਗੁਰੂ ਕਹਿੰਦਾ ਇੱਕ ਸ਼ਰਤ ਹੈ ਆਪਣੀ ਮਤ ਇੱਥੇ ਰੱਖ ਮੇਰੀ ਮਤ ਲੈ ਜਾ ਗੁਰ ਕੀ ਮਤ ਤੋਂ ਲੇ ਇਆਨੇ ਭਗਤ ਬਿਨਾ ਬਹੁ ਡੂਬੇ ਸਿਆਨੇ ਔਰ ਇਤਨੀ ਮੈਂ ਅਰਸ਼ ਕਰਾਂ ਭਗਤੀ ਗੁਰੂ ਦੀ ਮਤ ਤੋਂ ਬਿਨਾ ਹੋ ਵੀ ਨਹੀਂ ਸਕਦੀ ਆਪਣੀ ਮਤ ਨਾਲ ਨਹੀਂ ਕਰ ਸਕਦਾ ਕੋਈ ਰੱਬ ਦਾ ਨਾਮ ਨਹੀਂ ਜਪ ਸਕੇਗਾ ਮੁਸ਼ਕਿਲ ਹੈ ਗੁਰੂ ਦੀ ਮਤ ਦੁਆਰਾ ਹੀ ਜਪਿਆ ਜਾ ਸਕਦਾ ਹੈ ਗੁਰੂ ਦੀ ਸੋਚਣੀ ਦੁਆਰਾ ਗੁਰੂ ਮਤ ਧਾਰਨ ਕਰਕੇ ਨਾਮ ਜਪਿਆ ਜਾ ਸਕਦਾ ਹੈ ਕਹਿੰਦੇ ਨੇ ਮਨੁੱਖ ਜਦ ਬਿਰਧ ਹੋ ਜਾਂਦਾ ਹੈ 70 80 ਵਰਿਆਂ ਦਾ ਹੋ ਜਾਂਦਾ ਹੈ ਕੰਮ ਦੰਦਿਆਂ ਤੋਂ ਇੱਕ ਪਾਸੇ ਹੋ ਜਾਂਦਾ ਹੈ ਕਈ ਦਫਾ ਇਹ ਗੁਰਦੁਆਰੇ ਫਿਰ ਆਉਂਦਾ ਹੈ ਮੱਥਾ ਟੇਕਦਾ ਹੈ ਤੇ ਕਹਿੰਦਾ ਹੈ ਏ ਗੁਰੂ ਹੁਣ ਤੋਂ ਮੇਰੀ ਮਤ ਲੈ ਲੈ ਪਰ ਪੁੱਛਿਆ ਜਾ ਸਕਦਾ ਤੇਰੇ ਕੋਲ ਮਤ ਰਹੀ ਵੀ ਹੈ ਉਹ ਤੇ ਸਾਰੀ ਗਵਾ ਕੇ ਆ ਗਿਆ ਹੈ 17 ਕਾ ਮਤ ਹੀਣਾ ਅਸੀਂ ਆ ਕਾ ਵਿਵਹਾਰ ਨਾ ਪਾਵੇ ਜਿਸ ਤਾਕਤ ਨਾਲ ਜਿਸ ਸਰੀਰਕ ਸ਼ਕਤੀ ਨਾਲ ਜਿਸ ਦਿਮਾਗੀ ਸ਼ਕਤੀ ਨਾਲ ਧਨ ਕਮਾਈਦਾ ਉਸੇ ਹੀ ਸਰੀਰਕ ਤੇ ਦਿਮਾਗੀ ਸ਼ਕਤੀ ਨਾਲ ਧਰਮ ਕਮਾਉਣਾ ਪੈਂਦਾ ਉਹ ਵੀ ਤਾਕਤ ਮੰਗਦਾ ਹੈ ਕਮਜ਼ੋਰ ਬੰਦਾ ਕਿਵੇਂ ਅੰਮ੍ਰਿਤ ਵੇਲੇ ਉੱਠੇਗਾ ਕਮਜ਼ੋਰ ਤੇ ਲਾਗਰ ਬੰਦਾ ਕਿਵੇਂ ਘੰਟਾ 2 ਘੰਟਾ ਜਪ ਕਰੇਗਾ ਬਾਣੀ ਪੜ੍ਹੇਗਾ ਕਿਵੇਂ ਸੇਵਾ ਕਰੇਗਾ ਕਿਸ ਤਰ੍ਹਾਂ ਕਰੇਗਾ ਧਨ ਕਮਾਣ ਲਈ ਸਮਾਂ ਚਾਹੀਦਾ ਹੈ ਸ਼ਕਤੀ ਚਾਹੀਦੀ ਹੈ ਦਿਮਾਗੀ ਤਾਕਤ ਚਾਹੀਦੀ ਹੈ ਧਰਮ ਕਮਾਣ ਲਈ ਵਈ ਸਭ ਕੁਝ ਚਾਹੀਦਾ ਪਰ ਸਭ ਕੁਝ ਬੰਦਾ ਸੰਸਾਰ ਦੇ ਵਿੱਚ ਖਰਚ ਕਰਕੇ ਫਿਰ ਆਉਂਦਾ ਹੈ ਰੱਬ ਵਾਲੇ ਪਾਸੇ ਔਰ ਕਹਿੰਦਾ ਹੈ اے ਪ੍ਰਭੂ ਹੁਣ ਤੋਂ ਮੇਰੀ ਮਤ ਲੈ ਲੈ ਆਪਣੀ ਮਤ ਦੇ ਪਰ ਪੁੱਛਿਆ ਜਾ ਸਕਦਾ ਹੈ ਮਤ ਰਹੀ ਵੀ ਤੇ ਉਹਦੇ ਸਾਰੇ ਗਵਾ ਕੇ ਆ ਗਏ ਆ शेख सादी ईरान ਦਾ ਇੱਕ ਬੜਾ ਪ੍ਰਸਿੱਧ ਸੂਫੀ ਫਕੀਰ ਹੋਇਆ ਹੈ ਕਹਿੰਦਾ ਹੈ ਦਰ ਜਵਾਨੀ ਤੌਬਾ ਕਰਦਨ ਸੀਰਤੇ ਪੈਗੰਬਰੀਸਤ ਕੋਈ ਬੰਦਾ ਜਵਾਨੀ ਦੇਚ ਗੁਨਾਹਾਂ ਤੋਂ ਤੌਬਾ ਕਰੇ ਉਹਤੇ ਪੈਗੰਬਰਾਂ ਦੀ ਤਰ੍ਹਾਂ ਪੂਜਣ ਵਾਲਾ ਹੈ ਪੂਜਿਆ ਜਾਣ ਵਾਲਾ ਹੈ ਉਹਤੇ ਪੈਗੰਬਰ ਹੈ ਉਹਤੇ ਕੋਈ ਸੰਤ ਹੈ ਉਹਤੇ ਕੋਈ ਪੂਰਨਪੁਰਖ ਹੈ ਜਵਾਨ ਤੇ ਫਿਰ ਗੁਨਾਹਾਂ ਤੋਂ ਤੋਬਾ ਕੋਈ ਪਾਪ ਨਹੀਂ ਬੜੀ ਪਾਕੀਜ਼ਾ ਜ਼ਿੰਦਗੀ ਬੜੀ ਪਵਿੱਤਰ ਜ਼ਿੰਦਗੀ ਕਹਿੰਦਾ ਇਹ ਤੇ ਪੈਗੰਬਰਾਂ ਦੀ ਤਰ੍ਹਾਂ ਇਹ ਤੇ ਅਵਤਾਰਾਂ ਦੀ ਤਰ੍ਹਾਂ ਦਰਜਵਾਨੀ ਤੋਬਾ ਕਰਦਨ